ਟੌਪ ਮਾਡਲ ਚ ਡਬਲ ਡਿਸਟ੍ਰੀਬਿਊਟਰ ਆ।
ਹਾਂਜੀ।
ਉਹ ਇਹ ਚ ਜਿਹੜੀਆਂ ਫੈਸਿਲਿਟੀਆਂ ਨੇ ਉਹ ਬਈ ਸਪੈਸ਼ਲ ਐਡੀਸ਼ਨ ਵਾਲੀਆਂ ਹੀ ਹੁੰਦੀਆਂ ਨੇ, ਜਿਵੇਂ ਚਾਬੀ ਨਹੀਂ ਆ ਦੇਖ ਨਿਊਜ਼ਲ ਬਗੈਰ।
ਹਾਂਜੀ ਬਾਈ। ਠੀਕ ਆ। ਠੀਕ। ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਲਓ ਫਿਰ ਬਾਈ ਸੱਜਣੋ, ਆਪਣੀ 2026 ਦੀ ਪਹਿਲੀ ਵੀਡੀਓ ਟਰੈਕਟਰ ਮੰਡੀ ਦੀ ਬਰਨਾਲਾ ਦੀ, ਤੇ ਕਰਦੇ ਹਾਂ ਬਾਈਆਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਜੀ?
ਸਭ ਵਧੀਆ, ਤੁਸੀਂ ਦੱਸੋ ਬਾਈ ਜੀ।
ਠੀਕ ਹੈ ਜੀ। ਬਾਈ ਜੀ, ਕਿੰਨੇ ਟਰੈਕਟਰ ਦਿਖਾਓਗੇ ਆਪਾਂ ਨੂੰ ਇਹ ਵੀਡੀਓ 'ਚ?
ਅੱਜ ਆਪਾਂ ਬਈ ਚਾਰ ਟਰੈਕਟਰ ਦਿਖਾਵਾਂਗੇ, ਚਾਰੇ ਜਮਾ ਨਵੇਂ ਹੋਣਗੇ।
ਜਮਾ ਨਵੇਂ?
ਹਾਂ।
ਠੀਕ ਆ ਬਾਈ। ਲਓ ਬਾਈ, 2026 ਤੁਹਾਡੇ ਲਈ ਸਪੈਸ਼ਲ ਹੋਣ ਜਾ ਰਿਹਾ। ਆਪਾਂ ਪਹਿਲਾਂ ਗੱਲ ਕਰਾਂਗੇ 3630 ਦੀ, ਠੀਕ ਹੈ ਜੀ।
ਹਾਂਜੀ।
ਕਿੰਨੇ ਮਾਡਲ ਆ ਬਾਈ?
ਇਹ ਬਈ 2020 ਮਾਡਲ ਆ, 20 ਦੇ ਨਾ 10ਵੇਂ ਮੰਥ ਦਾ ਨਿਕਲਿਆ ਵਿਆ, 21 ਦੀ ਕਾਪੀ ਆ।
ਠੀਕ ਆ, ਠੀਕ ਆ, 21 ਦੀ ਕਾਪੀ ਆ।
ਬਿਲਕੁਲ ਬ੍ਰਾਂਡ ਨਿਊ ਟਰੈਕਟਰ ਆ ਬਾਈ।
ਲੈ
850 ਘੰਟਾ ਟਰੈਕਟਰ ਚੱਲਿਆ।
ਟਾਇਰ ਬਾਈ?
ਟਾਇਰ ਨਾਲ ਦੇ ਆ ਬਾਈ, 85 ਤੋਂ 90 ਪੈਸੇ, 90 ਪੈਸੇ ਟਾਇਰ ਨੇ ਨਾਲ ਦੇ।
ਠੀਕ ਆ ਠੀਕ ਆ,
ਟੌਪ ਮਾਡਲ ਚ ਡਬਲ ਡਿਸਟ੍ਰੀਬਿਊਟਰ ਆ।
ਓਕੇ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਕਲਰ ਪੇਂਟ ਦਾ ਸਾਰਾ ਓਰੀਜਨਲ ਆ।
ਹਾਂਜੀ, ਕੰਡੀਸ਼ਨ ਚੈੱਕ ਕਰਾ ਸਕਦੇ ਹੋ, ਛੱਤਾਂ ਛੁੱਤਾਂ ਦੇਖ ਬਈ, ਝਰੀਟ ਵੀ ਹੈ ਨੀ ਗੇ
ਹਾਂ, ਲੈ ਓਏ, ਮਗਰਾੜ ਮਰੂੜ ਚੈੱਕ ਕਰ ਲਓ, ਪੂਰੇ ਵਧੀਆ ਪਾਇਆ ਯਾਰ। ਠੀਕ ਆ,
ਪੂਰੇ ਵਧੀਆ, ਜਮਾ ਬ੍ਰਾਂਡ ਨਿਊ ਪਿਆ, ਫਸਟ ਪਾਰਟੀ ਦਾ ਟਰੈਕਟਰ ਆ, ਪੰਜਾਬ ਨੰਬਰ ਆ।
ਜਮਾ। ਠੀਕ ਹੈ। ਇਹਦੀ ਡਿਮਾਂਡ ਹੁਣ ਦੱਸੋ ਜੀ ਕੀ ਗੱਲ,
ਇਹਦੀ ਡਿਮਾਂਡ ਹੈਗੀ ਆ ਬਈ 7,60,000 ਰੁਪਿਆ।
ਕਿੰਨੇ ਦੇ ਦੇ ਦੋਗੇ ਸਹੀ ਸਹੀ?
ਮੌਕੇ ਤੇ 7,40,000 ਦਾ ਦੇ ਦਾਂਗੇ, ਥੋੜਾ ਬਹੁਤ ਹੋਰ ਮਾਣ ਕਰ ਦਾਂਗੇ।
ਠੀਕ ਹੈ ਜੀ। ਬਾਈ ਕਹਿੰਦੇ ਥੋੜਾ ਮੋਟਾ ਹੋਰ ਕਰ ਦਾਂਗੇ ਮਾਣ ਤਾਣ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਡਬਲ ਡਿਸਟ੍ਰੀਬਿਊਟਰ ਚ ਆ ਗਿਆ ਨਾ ਬਾਈ।
ਹਾਂਜੀ, ਸਾਰਾ ਕੁਝ ਵੀਰੇ ਨਾਲ ਦਾ ਹੈਗਾ, ਕੋਈ ਕਿਤੇ ਕੋਈ ਚਾਬੀ ਨਹੀਂ, ਸਾਰਾ ਟਰੈਕਟਰ ਓਰੀਜਨਲ ਆ।
ਠੀਕ ਹੈ, ਸਾਰਾ ਟਰੈਕਟਰ ਬਾਈ ਕਹਿੰਦੇ ਓਰੀਜਨਲ ਆ।
ਹਾਂਜੀ ਹਾਂਜੀ ਹਾਂਜੀ, ਫਸਟ ਪਾਰਟੀ।
ਬਾਕੀ ਚੈੱਕ ਕਰ ਸਕਦੇ ਹੋ, ਪੰਜਾਬ ਨੰਬਰ ਆ ਨਾ ਬਾਈ, ਫਸਟ ਪਾਰਟੀ ਦਾ।
ਹਾਂਜੀ,
ਤੇ ਆਜੋ ਫਿਰ ਆਪਾਂ ਕਰਦੇ ਆਂ ਗਾਹਾਂ ਗੱਲ ਸਵਰਾਜ 744 ਦੀ ਹੈ ਨਾ ਬਾਈ, XT।
ਇਹ ਬਈ 2022 ਮਾਡਲ ਆ, ਫਸਟ ਪਾਰਟੀ ਦਾ ਟਰੈਕਟਰ ਆ, ਨਾਲ ਦੇ 90 ਤੋਂ 95 ਪੈਸੇ ਟਾਇਰ ਨਾਲ ਦੇ ਆ, ਕਹਾੜਿਆਂ ਜਿੱਡੇ ਪਏ ਆ ਬਈ।
ਠੀਕ ਹੈ ਜੀ। ਹਾਂ ਹਾਂ ਬਾਈ, ਆ ਚੈੱਕ ਕਰ ਸਕਦੇ ਹੋ ਤੁਸੀਂ।
ਠੀਕ ਆ, ਖੇਤੀ ਤੇ ਚੱਲਿਆ ਪਿਆ।
ਠੀਕ ਹੈ ਜੀ।
ਠੀਕ ਆ, ਤੇ ਸਵਰਾਜ ਦੇ ਇੰਜਨ ਵਾਲਾ ਗਾ ਬਈ, ਜਿਹੜਾ 855 ਚ ਨਹੀਂ ਇੰਜਨ ਆਉਂਦਾ ਸੀ ਇਦੋਂ ਪਹਿਲਾਂ, ਉਹ ਇੰਜਨ ਆ XT ਆ ਦਾ, ਤਾਂ ਹੀ ਮਾਡਲ, ਇਹਦਾ ਮਤਲਬ ਐਕਸਟਰਾ ਹੁੰਦਾ, ਉਹਦੇ ਕਰਕੇ ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਓਕੇ, ਚੈੱਕ ਕਰ ਸਕਦੇ ਹੋ।
ਹਾਂ, ਧੱਕੇ ਵਾਲਾ ਬੰਪਰ ਲੱਗਿਆ, ਫਾਈਬਰ ਵਾਲੀ ਛਤਰੀ ਲੱਗੀ ਆ।
ਤੇ ਘੋੜਾ ਬੰਪਰ ਲੱਗਿਆ ਪਿਆ, ਫਾਈਬਰ ਦੀ ਛਤਰੀ ਹੈ, ਜਿਹੜੇ ਨਵੇਂ ਟ੍ਰੈਂਡ ਚੱਲਦਾ।
ਹਾਂਜੀ, ਚੈੱਕ ਕਰ ਸਕਦੇ।
ਬਾਕੀ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ, ਸਾਰਾ ਟਰੈਕਟਰ ਚੈੱਕ ਕਰਾ ਦਿੰਦੇ ਆਪਾਂ। ਪੈਰ ਪੂਰਦਾਨੇ ਚੈੱਕ ਕਰ ਲਓ।
ਮਗਰਾਟ ਮਰੂਟ ਚੈੱਕ ਕਰ ਬਈ, ਜਮਾ ਨਵੇਂ ਅਰਗੇ ਪਏ ਆ ਯਾਰ।
ਲੈ ਬਾਈ, ਆ ਲੈ, ਹਾਂ ਚੈੱਕ ਕਰ ਸਕਦੇ ਹੋ, ਪੂਰਾ ਵਧੀਆ ਟਰੈਕਟਰ ਆ।
ਲੈ ਐ ਨਾ ਇਦੋਂ ਵੱਧ ਕੀ ਆ, ਹੈਨਾ? ਕਿਤੇ ਕੋਈ ਚਾਬੀ ਨਹੀਂ ਆ, ਦੇਖ ਨਿਊਜ਼ਲ ਬਗੈਰਾ ਕਿਤੇ ਨਹੀਂ, ਕਿਤੇ ਕੋਈ ਚਾਬੀ ਨਹੀਂ।
ਠੀਕ ਆ, ਪੂਰਾ ਵਧੀਆ ਟਰੈਕਟਰ ਕਹਿ ਦਈਏ। ਉਹ ਖੜਾ ਬਾਈਆਂ ਕੋਲੇ। ਕੀ ਡਿਮਾਂਡ ਆ ਬਾਈ ਇਹਦੀ ਹੁਣ,
ਉਹ ਖੜਾ ਫਿਰ। ਇਹਦੀ 5,98,000 ਰੁਪਿਆ ਡਿਮਾਂਡ ਆ ਬਈ, ਮੌਕੇ ਤੇ 5,80,000 ਦਾ ਦੇ ਦਾਂਗੇ।
ਕਿੰਨੇ ਦੇ ਦੋਗੇ? 5 ਲੱਖ ਤੇ ਬਾਈ ਕਹਿੰਦੇ 80,000 ਦਾ ਟਰੈਕਟਰ ਦੇ ਦਾਂਗੇ। ਠੀਕ ਹੈ ਜੀ।
ਹਾਂਜੀ,
ਤੇ ਹੁਣ ਕਰਦੇ ਆ ਫੇਰ ਆਪਾਂ 3630 ਦੀ ਗੱਲ। ਸੁਪਰ ਆ ਗਿਆ ਨਾ ਬਾਈ?
ਹਾਂਜੀ।
ਇਹ ਕਿੰਨੇ ਮਾਡਲ ਆ?
ਇਹ ਬਈ 2022 ਮਾਡਲ ਆ।
ਓਕੇ।
ਤੇ ਫਸਟ ਪਾਰਟੀ ਦੇ ਇਹ ਟਰੈਕਟਰ ਆ।
ਠੀਕ ਆ, 4 ਵੀਲ ਚ ਆ ਗਿਆ।
4 ਵੀਲ ਚ ਆ ਬਾਈ।
ਠੀਕ ਆ।
ਤੇ ਹੈਗਾ ਇਹ ਸੁਪਰ ਆ। ਉਹ ਇਹ ਚ ਜਿਹੜੀਆਂ ਫੈਸਿਲਿਟੀਆਂ ਨੇ ਉਹ ਬਈ ਸਪੈਸ਼ਲ ਐਡੀਸ਼ਨ ਵਾਲੀਆਂ ਹੀ ਹੁੰਦੀਆਂ ਨੇ, ਜਿਵੇਂ ਕਿ lift capacity jack original agency ਵੱਲੋਂ ਹੀ ਆਇਆਗਾ ਇਹ, ਇਹਦੇ ਲਵਾਇਆ ਨਹੀਂ।
ਹਾਂਜੀ। ਹਾਂਜੀ ਬਾਈ। ਠੀਕ ਆ। Jack check. ਠੀਕ ਆ ਬਾਈ।
ਫਾਈਬਰ ਦੀ ਛਤਰੀ ਉਹ ਵੀ ਏਜੰਸੀ ਵੱਲੋਂ ਆਈ ਆ, ਠੀਕ ਆ।
ਠੀਕ ਆ, ਓਰੀਜਨਲ ਆ ਗਈ। ਠੀਕ ਆ, ਏਜੰਸੀ ਵਾਲੀ ਆ ਗਈ।
ਸਾਰਾ ਕੁਝ ਸਪੈਸ਼ਲ ਐਡੀਸ਼ਨ ਚ ਆਉਂਦਾ ਜਿਹੜਾ, ਉਹੀ ਚੀਜ਼ਾਂ ਇਹ ਚ ਆਉਂਦੀਆਂ ਨੇ ਬਾਈ, ਕਿਉਂਕਿ ਵੇਟ ਵੀ ਬਈ ਲੱਗੇ ਹੋਇਆ, ਠੀਕ ਆ।
ਹਾਂਜੀ। ਠੀਕ ਆ, ਵੇਟ ਬੂਟ ਵਧੀਆ ਲੱਗੇ ਪਿਆ ਬਾਈ। ਠੀਕ ਆ।
ਬਾਕੀ ਗੱਲ ਇਹ ਆ ਬਈ 50 HP ਚ ਹੀ ਇਹ ਆਉਂਦਾ, 50 ਚ ਹੀ ਸਪੈਸ਼ਲ ਐਡੀਸ਼ਨ ਆਉਂਦਾ।
ਹਾਂਜੀ। ਠੀਕ ਆ, ਸਾਰੀਆਂ ਚੀਜ਼ਾਂ ਹੀ ਆ ਯਾਰ।
ਸਾਰੀਆਂ ਚੀਜ਼ਾਂ ਲਿਫਟ ਕਪੈਸਿਟੀ ਜੈਕ 4 ਵੀਲ ਆ ਬਾਈ।
ਹਾਂਜੀ।
ਤੇ ਬਾਕੀ ਤੁਹਾਡੇ ਸਾਹਮਣੇ ਆ, ਸਾਰਾ ਓਰੀਜਨਲ ਆ ਵੀਰੇ।
ਹਾਂ, ਬਾਕੀ ਕਲਰ ਪੇਂਟ ਚੈੱਕ ਕਰ ਸੋ ਸਾਹ ਪੂਰੀ ਯਾਰ ਚਮਕਦੀ ਹੈ ਯਾਰ, ਪੂਰਾ ਵਧੀਆ ਟਰੈਕਟਰ ਆ।
1200 ਘੰਟਾ ਚੱਲਿਆ, ਫਸਟ ਪਾਰਟੀ ਦਾ।
ਠੀਕ ਹੈ ਜੀ। ਤੇ ਹੁਣ ਡਿਮਾਂਡ ਕੀ ਹੈ ਜੀ?
ਇਹਦੀ ਡਿਮਾਂਡ 8,20,000 ਰੁਪਿਆ ਡਿਮਾਂਡ ਆ ਬਈ।
8 ਲੱਖ ਤੇ 20,000 ਬਾਈ ਡਿਮਾਂਡ ਕਰਦੇ, ਕਿੰਨੇ ਦੇ ਦੋਗੇ ਸਹੀ ਸਹੀ?
ਇਹ ਬਈ 8 ਲੱਖ ਦਾ ਦੇਵਾਂਗੇ ਪੂਰੇ ਦਾ, ਥੋੜਾ ਬਹੁਤ ਹੋਰ ਮਾਣ ਕਰ ਦਾਂਗੇ ਜਿਹੜਾ ਤੇਰੀ ਵੀਡੀਓ ਦੇਖ ਕੇ ਆਊ।
ਬਾਈ ਕਹਿੰਦੇ ਠੀਕ ਹੈ। ਠੀਕ ਹੈ, ਜਿਹੜਾ ਬਾਈ ਕਹਿੰਦੇ ਵੀਡੀਓ ਦੇਖ ਕੇ ਹੋਰ ਕਰ ਦਾਂਗੇ ਮਾਨ ਤਾਨ, ਠੀਕ ਆ।
ਨਾਲ ਦੇ ਟਾਇਰ ਆ ਬਈ ਫਰੰਟ ਵਾਲੇ ਵੀ, ਕਿਉਂਕਿ ਇਹ ਵੱਧ ਘਾਸਦੇ ਆ ਨਾ, ਇਹ 85 ਪੈਸੇ ਟਾਇਰ ਇਹਦੇ ਨਾਲ ਦੇ ਆ, ਮਗਰਲੇ 90 ਤੋਂ ਪਲੱਸ ਪੈਸੇ ਨਾਲ ਦੇ ਟਾਇਰ ਆ।
ਹਾਂਜੀ। ਠੀਕ ਆ, ਫਰੰਟ ਵਾਲੇ ਵੀ ਨਾਲ। ਹਾਂ। ਠੀਕ ਆ, ਬਾਈ ਕਹਿੰਦੇ ਨਾਲ ਦੇ ਟਾਇਰ ਆ, ਠੀਕ ਆ।
ਹਾਂਜੀ
ਬਾਕੀ ਚੈੱਕ ਕਰ ਰਹੇ ਹੋ, ਰੇਟ ਵੀ ਦੱਸਤਾ, ਜਾਇਜ਼ ਹੀ ਰੇਟ ਆ ਯਾਰ।
ਹਾਂਜੀ।
ਤੇ ਹੁਣ ਕਰਦੇ ਆਂ ਆਪਾਂ 5310 ਦੀ ਗੱਲ ਬਾਈ।
ਇਹ ਬਈ 2022 ਮਾਡਲ ਆ, ਇਹ ਨੌਨ CRDI ਆ ਬਈ ਇਹ ਵੀ।
22 ਮਾਡਲ ਆ ਗਏ। ਠੀਕ ਆ, ਬਿਨਾਂ CRD ਤੋਂ।
ਹਾਂਜੀ, ਇਹ ਵੀ ਟੌਪ ਮਾਡਲ ਹੀ ਆ, ਡਬਲ ਡਿਸਟ੍ਰੀਬਿਊਟਰ ਹੈਗਾ ਵੀਰੇ, ਨਾਲ ਦੇ ਟਾਇਰ ਆ ਚੌਕੜਾ ਆ, 90 ਪੈਸਿਆਂ ਵਾਂਗੂ ਟਾਇਰ ਪਏ ਨੇ, 1100 ਘੰਟਾ ਚੱਲਿਆ।
ਠੀਕ ਹੈ ਜੀ। ਠੀਕ ਹੈ ਜੀ। ਟਾਇਰ ਚੈੱਕ ਕਰ ਸਕਦੇ ਹੋ। ਠੀਕ ਆ, ਰਿਮ ਰੂਮ ਚੈੱਕ ਕਰ ਲਓ, ਕਿਸੇ ਪਾਸੇ ਝਰੀਟ ਨਹੀਂ ਹੈਗੀ ਯਾਰ।
ਕਿਤੇ ਯਾਰ ਕੋਈ ਕਲਮ ਨਹੀਂ, ਕੋਈ ਝਰੀਟ ਨਹੀਂ, ਦੇਖ ਲੈ ਸੈਲਫ ਦਿਖਾ ਦੇ, ਜਮਾ ਨਵੀਂ ਪਈ ਆ ਨਾ।
ਹਾਂ ਪਈ ਆ ਬਈ, ਮਾਰ ਕੇ ਮੁਰ ਕੇ ਯਾਰ ਉਵੇਂ ਹੀ ਪਾਇਆ।
ਹੋਰ ਸਾਰਾ ਕੁਝ ਬੰਦਾ ਰੰਗ ਰੁੰਗ ਕਰ ਲੂ ਬਈ, ਸੈਲਫ ਨਵੀਂ ਦੀ ਨਵੀਂ ਨਹੀਂ ਰਹਿੰਦੀ।
ਹਾਂ ਹਾਂ ਬਾਈ, ਇਹ ਤਾਂ ਗੱਲ ਹੈਗੀ ਆ। ਤੇ ਬਾਕੀ ਤੁਸੀਂ ਡਬਲ ਡਿਸਟ੍ਰੀਬਿਊਟਰ ਆ ਗਿਆ, ਲਿੰਕਾਂ ਲੁੰਕਾਂ ਦਾ ਰੰਗ ਚੈੱਕ ਕਰ ਲਓ, ਡੰਡੇ ਦਾ ਰੰਗ ਚੈੱਕ ਕਰ ਲਓ, ਨਹੀਂ ਲੈਣ ਦੇ ਲੱਗ ਜਾਣਾ ਉਵੇਂ ਹੀ ਪਿਆ ਬਾਈ।
ਲਿੰਕਾਂ ਲੁੰਕਾਂ ਦਾ ਵੀਰੇ ਸਭ ਓਕੇ ਆ। ਡੰਡਾ ਦਾ ਦੇ ਕੰਡੀਸ਼ਨ, ਜਿਹੜੇ ਬੰਦੇ ਪਾਰਕ ਹੋਣਗੇ ਉਹ ਤਾਂ ਆਹੀ ਦੇਖ ਕੇ ਜੱਜਮੈਂਟ ਲਾ ਲੈਣਗੇ ਵੀ ਟਰੈਕਟਰ ਕਿੰਨਾ ਕੁ ਚੱਲਿਆ ਕਿੰਨਾ ਕਿੰਨਾ।
ਹਾਂ। ਠੀਕ ਆ, ਠੀਕ ਆ, ਠੀਕ ਆ ਬਾਈ। ਤੇ ਪੰਜਾਬ ਨੰਬਰ ਆ, ਪਾਰਟੀ ਵੀ ਪਹਿਲੇ ਦੇ ਨਾਮ ਆ ਨਾ ਬਾਈ?
ਹਾਂਜੀ,
ਠੀਕ ਆ, ਬਾਕੀ ਆ ਰੇਸ ਵਾਲੀ ਸੀਲ ਚੈੱਕ ਕਰ ਰਹੇ ਹੋ, ਉਵੇਂ ਹੀ ਪਈ ਆ ਬੰਦ।
ਉਵੇਂ ਪਈ ਆ, ਇਹ ਦੁਬਾਰੇ ਲੱਗਦੀ ਨਹੀਂ।
ਕਿੰਨੇ ਡਿਮਾਂਡ ਬਾਈ ਕਰਦੇ?
ਇਹਦੀ ਡਿਮਾਂਡ ਕਰਦੇ ਆ 8,10,000 ਰੁਪਇਆ, 7,90,000 ਦਾ ਦੇ ਦਾਂਗੇ।
ਕਿੰਨੇ ਦੇ ਦੋਗੇ? 7 ਲੱਖ ਤੇ ਬਾਈ ਕਹਿੰਦੇ 90,000 ਦਾ ਟਰੈਕਟਰ ਦੇ ਦਾਂਗੇ। ਠੀਕ ਹੈ ਜੀ। ਤੇ ਬਾਈ ਜੇ ਲੋਨ ਲਾਣ ਕਰਾਉਣਾ ਹੋਵੇ ਕਿਸੇ ਵੀਰ ਨੇ?
ਲੋਨ ਵੀ ਕਰਾ ਦਾਂਗੇ ਵੀਰੇ, ਪੁਰਾਣਾ ਟਰੈਕਟਰ ਵਿੱਚ ਵੀ ਕੱਟ ਲਾਂਗੇ, ਨਵਾਂ ਦੇ ਦਾਂਗੇ।
ਹਾਂਜੀ। ਠੀਕ ਹੈ, ਨਵਾਂ ਦੇ ਦੋਗੇ? ਠੀਕ ਆ ਬਾਈ ਕੋਲ ਸਾਰੀ ਸੁਵਿਧਾ ਹੈਗੀ ਆ। ਤੇ ਬਾਈ ਇੱਕ ਵਾਰ ਲੋਕੇਸ਼ਨ ਦੱਸ ਦਿਓ ਜੀ।
ਲੋਕੇਸ਼ਨ ਵੀਰੇ ਆਪਣੀ ਹੈਗੀ ਆ ਮੇਨ ਸਟੈਂਡਰਡ ਚੌਂਕ ਹੰਡਿਆਇਆ ਤੇ ਬਰਨਾਲਾ, ਜਿੱਥੇ ਸਟੈਂਡਰਡ ਬਲਕਾਰ ਕੰਬਾਈਨ ਬਣਦੀ ਆ ਉਹ ਹੰਡਿਆਇਆ ਬਈ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ, ਕਰ ਸਕਦਾ ਬਾਈਆਂ ਨਾਲ ਸੰਪਰਕ। ਇੱਕ ਵਾਰ ਨੰਬਰ ਬੋਲ ਦਿਓ ਜੀ।
ਨੰਬਰ ਹੈਗਾ 9501214601।
ਠੀਕ ਹੈ ਜੀ, ਤੇ ਬਾਈਆਂ ਨਾਲ ਕਰ ਸਕਦਾ ਸੰਪਰਕ, ਪੂਰੇ ਵਧੀਆ ਰੇਟ ਦੇ ਆ ਟਰੈਕਟਰ, ਪੂਰੇ ਕੋਕਾ ਕੰਡੀਸ਼ਨ ਕਹੇ ਦੀ ਟਰੈਕਟਰ ਉਹ ਖੜਿਆ ਬਾਈਆਂ ਕੋਲੇ। ਕਰ ਲਓ ਜਲਦੀ ਤੋਂ ਜਲਦੀ ਸੰਪਰਕ। ਜੇ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਵੀ ਕਰ ਸਕਦਾ ਸੰਪਰਕ 77174199, ਤੇ ਕਰ ਦਿਓ ਵੱਧ ਤੋਂ ਵੱਧ ਵੀਡੀਓ ਸ਼ੇਅਰ। ਧੰਨਵਾਦ ਜੀ।